MLA ਸਾਹਿਬ, ਤੁਸੀਂ ਅੱਜ ਬਸ਼ਨੰਦੀ ਪਿੰਡ ਪਹੁੰਚੇ, ਸਕੂਲ ਦੇ ਵਿੱਚ ਜਿਹੜੀ ਸਿੱਖਿਆ ਨੀਤੀ ਆ ਉਸ ਨੂੰ ਲੈ ਕੇ ਪ੍ਰੋਗਰਾਮ ਕੀਤੇ ਗਏ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਪੰਜਾਬ ਸਰਕਾਰ ਨੇ ਤਕਰੀਬਨ ਹੀ ਸਾਰੇ ਸਕੂਲ ਆ ਜਿਹੜੇ ਹੁਣ ਤੱਕ ਮੈਨੂੰ ਲੱਗਦਾ ਪੰਜਾਬ ਦਾ ਇਹੋ ਜਿਹਾ ਕੋਈ ਸਕੂਲ ਨਹੀਂ ਜਿੱਥੇ ਬੱਚੇ ਥੱਲੇ ਬਹਿ ਕੇ ਪੜ੍ਹਦੇ ਹੋਣ। ਪਹਿਲਾਂ ਅੱਜ ਤੋਂ 3 ਸਾਲ ਪਹਿਲਾਂ ਜਿਹੜੇ ਜਵਾਕ ਟਾਟਾਂ 'ਤੇ ਪੜ੍ਹਦੇ ਸੀ, ਸਾਰੇ ਪੰਜਾਬ ਦੇ ਸਕੂਲਾਂ ਵਿੱਚ ਪੰਜਾਬ ਸਰਕਾਰ ਨੇ ਡੈਸਕ ਦਿੱਤੇ ਆ। ਉਸ ਤੋਂ ਮਗਰੋਂ ਸਕੂਲਾਂ ਹੁਣ ਤੱਕ 95% ਜਿਹੜੇ 98% ਸਕੂਲਾਂ ਦੀ ਜਿਹੜੀ ਚਾਰ ਦੀਵਾਰੀ ਹੋ ਚੁੱਕੀ ਹੈ। ਸੋ ਮਤਲਬ ਕਹਿਣ ਦਾ ਮੇਰਾ ਇਹ ਆ, ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰ ਹਮੇਸ਼ਾ ਹੀ ਵੋਟ ਲੈਣ ਲੱਗੇ ਵੀ ਇਹ ਕਹਿ ਕੇ ਆਈ ਸੀ ਕਿ ਅਸੀਂ ਸਿਹਤ ਅਤੇ ਸਿੱਖਿਆ 'ਤੇ ਖਾਸ ਜਿਹੜਾ ਉਹ ਧਿਆਨ ਦੇਵਾਂਗੇ। ਉਹਦੇ ਤਹਿਤ ਹੀ ਅੱਜ ਬਚਨੰਦੀ ਦੇ ਸਕੂਲ ਦੇ ਵਿੱਚ ਹੁਣ ਤੱਕ ਪੰਜਾਬ ਸਰਕਾਰ ਨੇ ਹਾਈ ਸਕੂਲ ਵਾਸਤੇ 45 ਲੱਖ ਅਤੇ ਪ੍ਰਾਇਮਰੀ ਸਕੂਲ ਵਾਸਤੇ 9.5 ਲੱਖ ਰੁਪਈਆ, ਟੋਟਲ ਲਗਭਗ 55 ਲੱਖ ਰੁਪਈਆ ਜਿਹੜਾ ਸਰਕਾਰ ਨੇ ਦਿੱਤਾ। ਉਹਦੇ ਵਿੱਚ science lab, toilet, smart classrooms.